ਹੈਲੋ, ਹਾਈ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਹਾਂ ਤੁਹਾਡੀ ਹੋਸਟ ਤੇ ਦੋਸਤ Nancy Arora ਤੇ ਅੱਜ ਅਸੀਂ ਪਹੁੰਚੇ ਹਾਂ Folk & Beats channel ਵੱਲੋਂ ਰੋਡ ਸ਼ੋਅ ਕਰਨ ਲਈ ਤੇ ਆਪਾਂ ਅੱਜ ਦੌਰਾ ਕਰਨ ਆਏ ਹਾਂ, ਰਿਸਰਚ ਕਰਨ ਆਏ ਹਾਂ ਕਿ ਸਭ ਤੋਂ ਜ਼ਿਆਦਾ ਕਿਹੜੀ ਕਾਮਯਾਬ ਹੈ, ਗੱਡੀ ਜਾਂ ਫਿਰ ਐਕਟਿਵਾ ਜਾਂ ਬਾਈਕ ਜਾਂ ਆਟੋ, ਜਿਹੜੇ ਇਲੈਕਟ੍ਰਿਕ ਹੁੰਦੇ ਆ, ਪੈਟਰੋਲ ਵਾਲੇ ਹੁੰਦੇ ਆ ਜਾਂ ਡੀਜ਼ਲ ਵਾਲੀਆਂ ਗੱਡੀਆਂ। ਸੋ ਆਓ ਆਪਾਂ ਸਾਰਿਆਂ ਦੇ ਨਾਲ ਅੱਜ ਰਿਸਰਚ ਕਰਕੇ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਕਿਸ ਦੇ ਕੀ ਵਿਊ ਹੈ, ਕਿਸ ਦੀ ਕੀ ਥਿੰਕਿੰਗ ਹੈ ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਆਡੀਅੰਸ ਨਾਲ ਗੱਲਬਾਤ ਕਰਨ ਲਈ। ਹਾਂਜੀ ਸਰ, ਤੁਹਾਡਾ ਕੀ ਨਾਮ ਆ?
ਹੁਣ ਇਹ ਦੀਪਕ ਰਾਜ।
ਜਿੱਦਾਂ ਤੁਸੀਂ ਫਗਵਾੜੇ ਵਿੱਚ ਆਟੋ ਚਲਾ ਰਹੇ ਹੋ, ਮਤਲਬ ਇਹਦੇ 'ਚ ਤੇ ਈ ਰਿਕਸ਼ੇ ਦੇ ਵਿੱਚ ਕੀ ਡਿਫਰੈਂਸ ਆ?
ਇਹ ਜੇ ਲੌਂਗ ਟਾਈਮ ਵਾਸਤੇ ਚੱਲਣਾ ਆ ਤਾਂ ਫਿਰ ਤਾਂ ਇਹ ਗੱਡੀ ਠੀਕ ਆ, ਗੱਡੀ ਮਜ਼ਬੂਤ ਆ, ਵਧੀਆ ਆ। ਹੁਣ ਈ ਰਿਕਸ਼ਾ ਬਾਰੇ ਬੈਟਰੀ ਡਾਊਨ ਹੋ ਗਈ, ਕਿੰਨੀ ਰੇਂਜ ਤੁਸੀਂ ਦੇ ਦੋਗੇ? 150 ਦੇ ਦੋਗੇ, ਕਿਆ 100 ਦੇ ਦੋਗੇ, ਕਿੰਨਾ ਚਲਾ ਲਓਗੇ ਸਾਰੀ ਦਿਹਾੜੀ 'ਚ? ਫਿਰ ਜਦੋਂ ਬੈਟਰੀਆਂ ਨੁਕਸ ਪੈਣ ਲੱਗਦਾ ਆ, ਸਾਰੇ ਬੈਟਰੀਆਂ ਕਹਿੰਦੇ ਇਕੱਠੀਆਂ ਪੈਂਦੀਆਂ ਆ, ਉਹ 40-50 ਹਜ਼ਾਰ ਰੁਪਏ ਦਾ ਖਰਚਾ ਆ ਉਹਦਾ।
ਤੁਹਾਡਾ ਨਾਮ ਕੀ ਆ?
ਵਿਪਨ ਕੁਮਾਰ ਸ਼ਰਮਾ।
ਤੇ ਜਿੱਦਾਂ ਕਿ ਤੁਸੀਂ ਈ ਰਿਕਸ਼ਾ ਚਲਾ ਰਹੇ ਹੋ, ਇਹ ਲੈਣ ਦਾ ਫਾਇਦਾ ਹੈਗਾ ਵਾ ਜਾਂ ਫਿਰ ਉਹ ਜਿਹੜਾ ਦੂਸਰਾ ਗੈਸ ਵਾਲਾ?
ਪਹਿਲਾਂ ਫਾਇਦਾ ਸੀਗਾ ਮੇਰਾ, ਹੁਣ ਨਹੀਂ ਹੈਗਾ। ਪਹਿਲਾਂ ਫਾਇਦਾ ਸੀਗਾ, ਹੁਣ ਨਹੀਂ ਹੈਗਾ।
ਕੀ ਨੁਕਸਾਨ ਹੋਇਆ ਤੁਹਾਨੂੰ ਲੈਣ ਦਾ?
ਨੁਕਸਾਨ ਦਾ ਹੀ ਕੰਮ ਠੰਡਾ ਆ।
ਕੰਮ ਠੰਡਾ ਮਤਲਬ ਕਿਉਂ ਹੋ ਰਿਹਾ ਵਾ?
ਬਸ ਲੋਕਾਂ ਨੂੰ ਪੁੱਛ, ਆਟੋ ਬਹੁਤ ਹੋ ਗਿਆ ਜੀ, ਆਟੋ ਬਹੁਤ ਹੋ ਗਿਆ।
ਆਟੋ ਜ਼ਿਆਦਾ ਹੋਣ ਕਰਕੇ?
हाँ जी, पहले हमारे पास रिक्शा होता था दूसरा वाला।
अच्छा,
ये तो अभी लिया, 3 साल से लिया मैंने। पहले काम अच्छा चलता था, बहुत काम मंदा पड़ गया। अब तो घर का खर्चा भी नहीं निकलता है।
मतलब इनका कहने का ये मतलब है कि अब बंदे बंदे ने ले लिया ये वाला ऑटो, क्योंकि इस ऑटो का फ़ायदा था पहले, तो अभी ऑटो ऑटो हो चुके हैं बहुत ज़्यादा, तो अभी इनकी कमाई नहीं हो पा रही क्योंकि कोई ऑटो में बैठ नहीं रहा, ये वजह है इनकी।
हाँ जी।
ਜੀ ਤੁਹਾਡਾ ਕੀ ਨਾਮ ਆ?
ਮੇਰਾ ਨਾਂ ਟਿੰਕੂ ਹੈ।
ਤੇ ਤੁਸੀਂ ਜਿੱਦਾਂ ਈ ਰਿਕਸ਼ਾ ਚਲਾ ਰਹੇ ਹੋ, ਇਹ ਚਲਾਉਣ ਦਾ ਫਾਇਦਾ, ਲੈਣ ਦਾ ਫਾਇਦਾ ਹੈ ਕਿ ਦੂਸਰਾ ਗੈਸ ਵਾਲਾ?
ਹਾਂਜੀ ਹਾਂ। ਨਹੀਂ ਨਹੀਂ, ਇਹੀ ਲੈਣ ਦਾ ਫਾਇਦਾ ਉਹਦਾ, ਵਧੀਆ ਹੈ ਚੀਜ਼, ਮਾੜੀ ਨਹੀਂ ਹੈਗੀ, ਬਹੁਤ ਵਧੀਆ ਹੈ।
ਕੰਮ ਵਧੀਆ ਚੱਲਦਾ ਇੱਥੇ?
ਹਾਂਜੀ ਹਾਂਜੀ, ਵਧੀਆ ਚੱਲਦਾ ਜੀ, ਬਹੁਤ ਵਧੀਆ ਚੱਲਦਾ ਕੰਮ, ਮਿਹਨਤ ਕਰ ਰਹੇ ਆ।
ਤੇ ਇਹਦੀ ਜਿਹੜੀ ਕਿਸ਼ਤਾਂ ਤੇ ਲਿਆ ਸੀ ਤੁਸੀਂ?
ਇਹ ਉੱਦਾਂ ਮੈਂ ਕਿਰਾਏ 'ਤੇ ਚਲਾਉਂਦਾ, ਉੱਦਾਂ ਲੈਣਾ ਆਪਣਾ ਕਿਸ਼ਤਾਂ 'ਤੇ ਲੈਣਾ, ਪੰਜ ਬੈਟਰੀਆਂ ਵਾਲਾ ਲਵਾਂਗੇ। ਜਿਹੜੀਆਂ ਚਾਰ ਬੈਟਰੀਆਂ ਥੋੜ੍ਹੀ ਪ੍ਰੋਬਲਮ ਕਰਦੀ ਹੈ ਇਹਨਾਂ ਨੂੰ, ਜਿੱਦਾਂ ਦੋ ਤਿੰਨ ਵਾਰੀ ਚਾਰਜ ਲਾਉਣਾ ਪੈਂਦਾ। ਜਿਹੜੀਆਂ ਪੰਜ ਵਾਲੀ ਜਾਂ ਇੱਕ ਵਾਲੀ ਆ, ਉਹ ਵਧੀਆ ਐਵਰੇਜ ਦਿੰਦੀ ਆ। ਉਹ 3 ਘੰਟਿਆਂ 'ਚ ਫੁੱਲ ਚਾਰਜ ਹੁੰਦੀ ਹੈ, 6 ਘੰਟੇ ਲੱਗਦੇ ਇਹਨੂੰ।
ਅੱਛਾ, ਤੇ ਇਹ ਫਿਰ ਤੁਹਾਡਾ ਫੁੱਲ ਡੇ ਨਿਕਲ ਜਾਂਦਾ ਵਾ?
ਫੁੱਲ ਡੇ ਨਹੀਂ, ਹੁਣ ਮੈਂ ਘਰ ਨੂੰ ਜਾਣਾ, ਇਹਨੂੰ ਜਾ ਕੇ ਚਾਰਜ ਲਾਉਣਾ, ਇਹਨੂੰ 2-3 ਘੰਟੇ ਚਾਰਜ ਲਾ ਕੇ ਫਿਰ ਇਹ ਰਾਤ ਦੇ 8-9 ਵਜੇ ਤੱਕ ਕੰਮ ਕਰ ਸਕਦਾ ਮੈਂ।
ਹਾਂਜੀ ਭਈਆ, ਤੁਹਾਡਾ ਕੀ ਨਾਮ ਆ?
ਪਰਵਿੰਦਰ ਸਿੰਘ।
ਤੇ ਜਿੱਦਾਂ ਕਿ ਤੁਸੀਂ ਇਹ ਵਾਲਾ ਆਟੋ ਚਲਾ ਰਹੇ ਹੋ, ਤੁਸੀਂ ਕੰਫਰਟੇਬਲ ਹੋ ਇਸ ਆਟੋ ਦੇ ਵਿੱਚ ਜਾਂ ਦੂਸਰਾ ਗੈਸ ਵਾਲਾ ਲੈਣਾ ਚਾਹੀਦਾ?
ਨਹੀਂ ਨਹੀਂ, ਈ ਰਿਕਸ਼ਾ, ਹਾਂ, ਹੁਣ ਦੇ ਟਾਈਮ 'ਤੇ ਤਾਂ ਈ ਰਿਕਸ਼ਾ ਬੈਸਟ ਆ ਜੀ।
ਤੇ ਕਿੰਨੇ ਟਾਈਮ ਤੁਹਾਡੀ ਬੈਟਰੀ ਕੱਢ ਜਾਂਦੀ ਹੈ?
ਬੈਟਰੀ ਜੀ ਆਪਣਾ ਕੱਢ ਜਾਂਦੀ ਆ, 8-9 ਘੰਟੇ ਕੱਢ ਜਾਂਦੀ ਆ ਆਰਾਮ ਨਾਲ।
8-9 ਘੰਟੇ ਨਿਕਲ ਜਾਂਦੇ, ਪੂਰਾ ਦਿਨ ਨਿਕਲ ਜਾਂਦਾ ਮਤਲਬ ਤੁਹਾਡਾ।
ਹਾਂਜੀ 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 ਹਾਂਜੀ।
ਕਿੰਨੇ ਘੰਟਿਆਂ 'ਚ ਚਾਰਜ ਹੁੰਦੀ ਇਹ?
ਇਹ 8 ਤੋਂ 10 ਘੰਟੇ 'ਚ ਵਿੱਚ ਚਾਰਜਿੰਗ ਹੁੰਦੀ ਹੈ ਜੀ।
ਇੰਨਾ ਲੰਬਾ ਟਾਈਮ ਲੈਂਦੀ ਹੈ?
ਜੀ, ਪੰਜ ਬੈਟਰੀਆਂ ਵਾਲਾ ਜੀ।
ਕਿੰਨੀ ਕੁ ਬੈਟਰੀਆਂ ਵਾਲਾ ਹੈ?
ਓਕੇ, ਫਿਰ ਜ਼ਿਆਦਾ ਟਾਈਮ ਲੈਂਦਾ ਇਹ ਚਾਰਜਿੰਗ ਕਰਨ ਦਾ।
ਚਾਰ ਬੈਟਰੀਆਂ ਵਾਲਾ ਘੱਟ ਲੈਂਦਾ ਜੀ, ਪੰਜ ਬੈਟਰੀਆਂ ਵਾਲਾ ਵੱਧ ਲੈਂਦਾ।
ਤੁਹਾਡਾ ਕੀ ਨਾਮ ਆ?
ਅੰਮ੍ਰਿਤਪਾਲ ਸਿੰਘ।
ਤੇ ਜਿੱਦਾਂ ਕਿ ਤੁਸੀਂ ਇਲੈਕਟ੍ਰਿਕ ਐਕਟਿਵਾ ਚਲਾ ਰਹੇ ਹੋ, ਤੁਹਾਨੂੰ ਕੀ ਲੱਗਦਾ ਕਿ ਇਹ ਵਾਲੀ ਫਾਇਦੇਮੰਦ ਆ ਜਾਂ ਪੈਟਰੋਲ ਵਾਲੀ?
ਹਾਂਜੀ ਹਾਂਜੀ। ਨਹੀਂ, ਫਾਇਦੇਮੰਦ ਹੈ ਨਹੀਂ, ਪੈਟਰੋਲ ਵਾਲੀ ਫਾਇਦੇਮੰਦ ਆ। ਇਹ ਇੱਕ ਵਾਰੀ ਇਹਦੀ ਬੈਟਰੀ ਦਾ ਮੰਨ ਲਓ ਕੰਪਨੀ ਵੱਲੋਂ ਖਰਾਬ ਹੋ ਗਈ ਸੀ। ਇਹ ਅਸੀਂ ਉਹਨਾਂ ਨਾਲ ਗੱਲ ਗੁੱਲ ਕੀਤੀ, ਪਹਿਲਾਂ ਮੰਨਦੇ ਨਹੀਂ ਸੀਗੇ। ਫਿਰ ਬਾਅਦ ਦੇ ਵਿੱਚ ਉਹਨਾਂ ਨੇ ਫਿਰ ਮਤਲਬ ਦੇਤੀ ਸੀਗੀ, ਜਿਹਦਾ ਗਾਰੰਟੀ ਦੇ ਪੈਸੇ ਸੀਗੀ 50,000 ਚੱਲਣ ਦੇ ਮੁਤਾਬਕ, ਤੇ ਹੁਣ ਉਹਦਾ ਸੈੱਟ ਚੱਲ ਰਹੀ ਹੈ।
ਹੂੰ। ਹਾਂਜੀ ਅੰਕਲ, ਤੁਹਾਡਾ ਕੀ ਨਾਮ ਆ?
ਤਿਲਕ ਰਾਜ ਗੁਲਾਟੀ।
ਓਕੇ, ਤੇ ਜਿਹੜਾ ਤੁਹਾਡਾ ਇਹ ਆਟੋ ਆ, ਇਹਦੇ 'ਚ ਕੀ ਪਵਾਉਂਦੇ ਤੁਸੀਂ?
Diesel, diesel.
ਡੀਜ਼ਲ ਪਵਾਉਂਦੇ ਆ। ਡੀਜ਼ਲ ਵਾਲੀ ਤੁਹਾਨੂੰ ਸਹੀ ਲੱਗਦੀ ਆ ਜਾਂ ਫਿਰ ਈ ਰਿਕਸ਼ਾ?
ਫਿਲਹਾਲ ਤਾਂ ਡੀਜ਼ਲ ਵਧੀਆ, ਈ ਰਿਕਸ਼ਾ ਜਲਦ ਪੱਟ ਜਾਂਦਾ। ਐਟ ਸਪੋਰਟ ਟੋਏ ਡਿੱਗਦਾ ਨਾਲ ਹੀ ਨਾਲੇ ਪੱਟ ਜਾਂਦਾ। ਕਈ ਸਵਾਰੀਆਂ ਸੱਟਾਂ ਵੀ ਲੱਗ, ਲੱਤਾਂ ਟੁੱਟੀਆਂ, ਬਹੁਤ ਲੇਡੀਜ਼ ਨੂੰ ਵੀ ਪ੍ਰੋਬਲਮ ਆਈ ਆ ਬਹੁਤ।
ਮਤਲਬ ਇਹ ਵਾਲਾ ਫਾਇਦੇਮੰਦ ਆ?
ਇਹ ਫਾਇਦੇਮੰਦ ਆ। ਇਹਨੂੰ ਜਿੱਥੇ ਮਰਜ਼ੀ ਲੈ ਜਾਓ, ਉਹ ਤਾਂ 100 ਕਿਲੋਮੀਟਰ ਵੀ ਚੱਲ ਸਕਦਾ, ਇਹਨੂੰ ਚਾਹੇ 500 ਕਿਲੋਮੀਟਰ ਲੈ ਜਾਓ। ਨਾ ਇਹਨੇ ਤੇਲ ਪਾ ਲਓ, ਜਿੱਥੇ ਮਰਜ਼ੀ ਲੈ ਜਾਓ, ਇਹਦਾ ਫਾਇਦਾ ਹੈ।
ਹੂੰ
ਉਹਦੇ ਗਿਆ ਉਹਦਾ ਬੈਟਰੀ ਡਾਊਨ ਹੋ ਗਈ ਤਾਂ ਖਤਮ ਹੈ, ਨਾ ਅੱਗੇ ਜੋਗਾ ਨਾ ਪਿੱਛੇ ਜੋਗਾ, ਨਾ ਉਹ ਬੈਟਰੀ ਚਾਰਜ ਹੋ ਸਕਦੀ ਆ, ਐਟ ਸਪੋਰਟ ਤਾਂ ਨਹੀਂ ਹੋ ਸਕਦੀ ਨਾ।
ਹੂੰ
ਇਹਨੂੰ ਤੇਲ 'ਚ ਪੰਪ ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਤੇਲ ਪਾ ਲਓ, ਜਿੱਦਾਂ ਮਰਜ਼ੀ ਲੈ ਜਾਓ।
ਹੂੰ। ਹਾਂਜੀ ਮੈਮ, ਤੁਹਾਡਾ ਕੀ ਨਾਮ ਆ?
ਜਸਵਿੰਦਰ ਕੌਰ ਮੇਰਾ ਨਾਮ।
ਤੇ ਤੁਸੀਂ ਕਿੰਨੇ ਟਾਈਮ ਤੋਂ ਆਟੋ ਚਲਾ ਰਹੇ ਹੋ?
1 ਸਾਲ ਹੋ ਗਿਆ।
ਤੇ ਤੁਹਾਡੇ ਹਿਸਾਬ ਨਾਲ ਇਹ ਈ ਰਿਕਸ਼ਾ ਬੈਸਟ ਵਾ ਜਾਂ ਫਿਰ ਪੈਟਰੋਲ ਡੀਜ਼ਲ ਵਾਲਾ, ਗੈਸ ਵਾਲਾ?
ਮੈਡਮ, ਮੈਨੂੰ ਤਾਂ ਇਹਦੇ ਵਿੱਚ ਹੀ ਫਾਇਦਾ ਲੱਗਿਆ ਵਾ, ਕਿਉਂਕਿ ਮੈਂ ਜਦੋਂ ਜੀਅ ਕਰਦਾ ਘਰੇ ਚਲ ਜਾਂਦੀ ਹਾਂ ਔਰ ਜਦੋਂ ਵੀ ਮਤਲਬ ਕਿ ਆਪਣੀ ਮਰਜ਼ੀ ਨਾਲ ਚਾਰਜ ਕਰਕੇ ਆ ਜਾਂਦੀ ਹਾਂ।
ਇਹ ਕਿੰਨੇ ਘੰਟੇ ਦੀ ਤੁਸੀਂ ਬੈਟਰੀ ਚਾਰਜ ਕਰਦੇ ਆ ਤੇ ਕਿੰਨਾ ਘੰਟਾ ਨਿਕਲ ਜਾਂਦੀ ਆ?
ਮੈਂ 7 ਘੰਟੇ ਲਾਉਂਦੀ ਹਾਂ ਅਤੇ 100 ਕਿਲੋਮੀਟਰ ਦੂਰ ਚੱਲ ਜਾਂਦਾ ਆ।
ਓਕੇ, ਸਾਰਾ ਦਿਨ ਕੰਫਰਟੇਬਲ ਨਿਕਲ ਜਾਂਦਾ ਤੁਹਾਡਾ?
ਜੀ।
ਤੇ ਵਿੱਚ ਰੈਸਟ ਵੀ ਹੋ ਜਾਂਦੀ ਆ?
ਹਾਂਜੀ।
ਮਤਲਬ ਤੁਸੀਂ ਇਹ 'ਚ ਕੰਫਰਟੇਬਲ ਆ, ਈਜ਼ੀ ਆ।
ਹਾਂਜੀ।
ਓਕੇ, ਤੇ ਇਹ ਕਹਿਣਾ ਚਾਹੁੰਦੇ ਕਿ ਮਤਲਬ ਗਰਲਜ਼ ਲਈ, ਲੜਕੀਆਂ ਲਈ ਇਹ ਬੈਸਟ ਆ ਜਾਂ ਫਿਰ ਜੈਂਟਸ ਲਈ ਵੀ ਸਹੀ ਆ?
ਨਹੀਂ, ਮੇਰੇ ਹਿਸਾਬ ਨਾਲ ਤਾਂ ਸਾਰਿਆਂ ਲਈ ਸਹੀ ਆ।
ਸਹੀ ਹੈ ਇਹ।
ਹਾਂਜੀ।
ਠੀਕ ਹੈ, thank you. ਹਾਂਜੀ ਅੰਕਲ, ਤੁਹਾਡਾ ਕੀ ਨਾਮ ਆ?
ਮੇਰਾ ਅੰਮ੍ਰਿਤਪਾਲ ਸਿੰਘ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਆਟੋ ਚਲਾਉਂਦਿਆਂ ਨੂੰ?
ਮੈਨੂੰ 5 ਸਾਲ ਹੋ ਗਏ।
ਤੁਹਾਨੂੰ ਕਦੀ ਲੱਗਾ ਨਹੀਂ ਕਿ ਈ ਰਿਕਸ਼ਾ ਬੈਸਟ ਆ?
ਠੀਕ ਹੈ ਜੀ, ਜੋ ਆ ਦੋਨੇ।
ਮਤਲਬ ਤੁਹਾਡੇ ਅਕੋਰਡਿੰਗਲੀ ਇਹ ਬੈਸਟ ਆ?
ਠੀਕ ਆ।
ਇਹ ਡੀਜ਼ਲ ਵਾ ਤੇ ਮਤਲਬ ਜਿੱਦਾਂ ਉਹ ਤਾਂ ਬੈਟਰੀ ਚਾਰਜ ਕਰਕੇ ਨਿਕਲ ਜਾਓ, ਉਹਦੇ 'ਚ ਨੁਕਸਾਨ ਆ ਜਾਂ ਫਾਇਦਾ ਵਾ?
ਠੀਕ ਆ। ਹਾਂ, ਹੁਣ ਅਸੀਂ ਤਾਂ ਇੱਥੇ ਨੰਬਰ ਤੇ ਚੱਲਦੇ ਆ, ਅਸੀਂ ਖੁੱਲ੍ਹੇ ਉੱਦਾਂ ਨਹੀਂ ਕੋਈ ਹੈਗਾ। ਜਿੱਦਾਂ ਅਸੀਂ ਨੰਬਰ ਤੇ ਚੱਲਦੇ, ਥੱਲੇ ਨੰਬਰ ਲਿਖ ਕੇ ਆਈਦਾ ਫਿਰ ਚੱਲਦੇ, ਉੱਦਾਂ ਨਹੀਂ ਹੈਗੇ ਅਸੀਂ ਦੋ।
ਨੰਬਰ ਮਤਲਬ ਕਿੱਦਾਂ?
ਜਿੱਦਾਂ ਥੱਲੇ ਨੰਬਰ ਲਿਖ ਕੇ ਆਈਦਾ, ਯੂਨੀਅਨ ਆ ਸਾਡੀ। ਇਹ ਉੱਦਾਂ ਕੋਲ ਲੋਕਲ ਫਿਰ ਫਾਇਦਾ।
ਅੱਛਾ, ਓਕੇ, ਤੁਹਾਡੀ ਮਤਲਬ ਰਜਿਸਟਰਡ ਆ ਤੇ ਉਹ ਅੱਧੀ ਚਲਾਉਂਦੇ ਲੋਕਲ ਵੈਸੇ।
ਹਾਂ, ਉਹਨਾਂ ਸਵਾਰੀ। ਹਾਂ। ਹਾਂ।
ਹਾਂਜੀ ਸਰ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਰਕੇਸ਼ ਹੈ ਜੀ।
ਤੇ ਸਰ, ਜਿੱਦਾਂ ਕਿ ਤੁਹਾਡੀ ਗੱਡੀ ਇਲੈਕਟ੍ਰਿਕ ਹੈ ਐਕਟਿਵਾ, ਤੇ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਕਦੀ ਪੈਟਰੋਲ ਵੀ ਯੂਜ਼ ਕੀਤੀ ਸੀ ਜਾਂ ਇਹ ਐਕਟਿਵਾ ਜਿਹੜੀ ਲਈ ਆ, ਇਹ ਤੁਸੀਂ ਇਲੈਕਟ੍ਰਿਕ ਕਿਉਂ ਲਈ, ਕੀ ਸੋਚ ਕੇ ਲਿਆ ਸੀ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਮੈਮ, ਇਹ ਤੋਂ ਪਹਿਲਾਂ ਬਾਈਕ ਸੀਗੀ ਪੈਟਰੋਲ ਵਾਲੀ ਅਤੇ ਫਿਰ ਮੈਂ ਉਸ ਤੋਂ ਬਾਅਦ ਆਪਣੀ ਇਲੈਕਟ੍ਰਿਕ ਸਕੂਟਰੀ ਬਾਏ ਕੀਤੀ ਹੈ ਅਤੇ ਇਹ ਬਹੁਤ ਵਧੀਆ ਆ। ਮਤਲਬ ਇਹਦੇ 'ਚ ਪੈਟਰੋਲ ਵੀ ਨਹੀਂ ਫੂਕ ਹੁੰਦਾ ਆਪਣਾ, ਥੋੜ੍ਹਾ ਚਾਰਜ ਕਰੋ ਅਤੇ ਉਹਦੇ ਨਾਲ ਆਪਾਂ ਕਾਫੀ ਦੂਰ ਤੱਕ ਡਿਸਟੈਂਸ ਕਵਰ ਕਰ ਸਕਦੇ ਆਪਾਂ।
ਤੁਸੀਂ ਕਿੰਨੇ ਘੰਟੇ ਚਾਰਜ ਕਰਦੇ ਆ ਤੇ ਕਿੰਨੇ ਘੰਟੇ ਦੀ ਦੂਰੀ ਇਹ ਤੈਅ ਕਰ ਦਿੰਦਾ ਵਾ?
7-8 ਘੰਟੇ ਚਾਰਜ ਕਰਨਾ ਪੈਂਦਾ, ਫਿਰ 70 ਕਿਲੋਮੀਟਰ ਆਰਾਮ ਨਾਲ ਕੱਢ ਜਾਂਦੀ ਹੈ। ਹਾਂਜੀ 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 ਹਾਂਜੀ, ਕੰਫਰਟੇਬਲ ਪੂਰਾ ਦਿਨ ਨਿਕਲ ਜਾਂਦਾ ਮੇਰਾ।
ਓਕੇ, ਤੁਹਾਡਾ ਪੂਰਾ ਦਿਨ ਨਿਕਲ ਜਾਂਦਾ ਕੰਫਰਟੇਬਲ? ਤੇ ਇਹਦਾ ਕੋਈ ਨੁਕਸਾਨ, ਕੋਈ ਖਰਚਾ ਤਾਂ ਨਹੀਂ ਹੈਗਾ ਫਾਲਤੂ, ਕੋਈ ਬੈਟਰੀ ਦਾ?
ਨਹੀਂ, ਨੁਕਸਾਨ ਤਾਂ ਨਹੀਂ ਹੈਗਾ ਵੈਸੇ। ਬਾਕੀ ਜਿੱਦਾਂ ਆਪਾਂ ਬਾਈਕ 'ਤੇ ਵੀ ਲਾਉਂਦੇ ਹਾਂ ਪੈਸੇ ਥੋੜ੍ਹੇ ਟਾਈਮ ਤੋਂ ਬਾਅਦ, ਇਹਦੇ 'ਤੇ ਵੀ ਥੋੜ੍ਹੇ ਟਾਈਮ ਬਾਅਦ ਬੈਟਰੀ ਦੇ ਉੱਤੇ ਲੱਗਦੇ ਆ ਥੋੜ੍ਹੇ ਮੋਟੇ ਪੈਸੇ। ਬਾਕੀ ਇੰਨਾ ਨਹੀਂ ਲੱਗਦਾ, ਜਿਹੜੀ ਪੈਟਰੋਲ ਆ ਉਹਦੇ ਨਾਲ ਤਾਂ ਕਾਫੀ ਵਧੀਆ ਆ, ਬੈਟਰ ਆ।
ਤੁਹਾਡੇ ਹਿਸਾਬ ਨਾਲ ਤੁਸੀਂ ਚਾਹੁੰਦੇ ਕਿ ਆਡੀਅੰਸ ਇਹ ਲੈਣ?
ਹਾਂਜੀ ਹਾਂਜੀ, ਮੈਂ ਵੀ ਇਹੀ ਕਹੂੰਗਾ ਆਡੀਅੰਸ ਨੂੰ ਕਿ ਲਓ ਅਤੇ ਵਧੀਆ ਵੈਸੇ, ਨਾਲ ਇਹਨਾਂ ਕੋਈ ਪੋਲਿਊਸ਼ਨ ਨਹੀਂ ਹੁੰਦਾ ਹੈਗਾ।
ਹਾਂਜੀ ਸਰ, ਤੁਹਾਡਾ ਕੀ ਨਾਮ ਆ?
ਮੈਡਮ, ਮੇਰਾ ਨਾਮ ਹੈ ਸਰਵਣ ਸਿੰਘ ਚਾਹਲ।
ਤੇ ਤੁਹਾਡਾ?
ਪ੍ਰਭਦੀਪ ਸਿੰਘ।
ਜਿੱਦਾਂ ਤੁਸੀਂ ਇੱਥੇ ਆਏ ਹੋ, ਤੁਹਾਡੇ ਕੋਲ ਕਿਹੜੀ ਗੱਡੀ ਜਾਂ ਕਿਹੜੀ ਬਾਈਕ ਜਾਂ ਕਿਹੜੀ ਐਕਟਿਵਾ ਵਾ, ਇਲੈਕਟ੍ਰਿਕ ਜਾਂ ਪੈਟਰੋਲ?
ਮੈਡਮ, ਫਿਲਹਾਲ ਤਾਂ ਸਾਡੇ ਕੋਲ ਪੈਟਰੋਲ ਆ, ਬਟ ਅਸੀਂ ਪਲੈਨ ਕਰ ਰਹੇ ਹਾਂ ਇਲੈਕਟ੍ਰਿਕ ਸਕੂਟੀ ਲੈਣ ਦੀ।
ਮਤਲਬ ਕਿਉਂ ਤੁਹਾਨੂੰ ਲੱਗਦਾ ਕਿ ਉਹ ਲੈਣੀ ਚਾਹੀਦੀ ਆ, ਕਿਉਂ ਬੈਨੀਫੀਸ਼ੀਅਲ, ਉਹਦੇ ਕੀ ਆ ਬੈਨੀਫਿਟ?
ਮੈਡਮ, ਬੈਟਰ ਆ ਉਹ, ਬਹੁਤ ਵਧੀਆ ਹੈ। ਇੱਕ ਵਾਰ ਚਾਰਜ ਕਰੋ ਅਤੇ ਆਪਾਂ ਜਿੱਥੇ ਜਾਣਾ, ਜਿੰਨੀ ਕੁ ਰੇਂਜ 'ਤੇ ਆਪਾਂ ਜਾਣਾ ਹੁੰਦਾ, ਆਪਾਂ ਵਧੀਆ ਜਾ ਸਕਦੇ ਹਾਂ। ਉੱਥੇ ਜਾ ਕੇ ਚਾਰਜ ਕਰੋ, ਫਿਰ ਵਾਪਸ ਆਓ। ਪੈਟਰੋਲ ਦਾ ਮੈਡਮ, ਪੈਟਰੋਲ ਡੀਜ਼ਲ ਦਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬਹੁਤ ਜ਼ਿਆਦਾ ਮਹਿੰਗਾਈ ਹੋ ਗਈ ਆ, ਹਰ ਬੰਦੇ ਦੇ ਵੱਸ ਵਿੱਚ ਹੈ ਨਹੀਂ ਆ, ਤਾਂ ਕਰਕੇ ਮੈਡਮ ਲੈਣਾ
ਮਹਿੰਗਾ ਬਹੁਤ।
ਤੇ ਤੁਸੀਂ ਗੱਡੀ ਬਾਰੇ ਵੀ ਕਦੇ ਸੋਚਿਆ ਲਾਈਫ 'ਚ ਕਿ ਗੱਡੀ?
ਚਾਹੁੰਦੇ। ਹਾਂਜੀ, ਬਿਲਕੁਲ ਬਿਲਕੁਲ ਮੈਡਮ, ਗੱਡੀ ਦਾ ਪਲੈਨ ਹੈ ਸਾਡਾ। ਅਸੀਂ 2-3 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਗੱਡੀ ਲੈਣ ਬਾਰੇ ਸੋਚ ਰਹੇ ਹਾਂ ਇਲੈਕਟ੍ਰਿਕ।
ਕਦੀ ਕਿਸੇ ਤੋਂ ਇਨਕੁਆਰੀ ਲਈ ਕਿ ਡੀਜ਼ਲ ਜਾਂ ਪੈਟਰੋਲ ਜਾਂ ਉਹ ਨਾਲੋਂ ਜ਼ਿਆਦਾ ਵਧੀਆ ਇਹ ਜਿਹੜੀ ਇਲੈਕਟ੍ਰਿਕ ਚੱਲੀ ਆ ਉਹ ਬੈਸਟ ਵਾ ਗੱਡੀ?
ਨਹੀਂ ਮੈਡਮ, ਨੌਲੇਜ ਨਹੀਂ ਕਿਸੇ ਕੋਲ, ਬਟ ਆਪਣੇ ਆਪ ਨੂੰ ਇੰਨਾ ਕੁ ਪਤਾ ਆ ਕਿ ਇਹ ਬੈਟਰ ਆ, ਇਲੈਕਟ੍ਰਿਕ ਵਾਹਨ ਇਹ ਬੈਟਰ ਆ ਡੀਜ਼ਲ ਪੈਟਰੋਲ ਨਾਲੋਂ।
ਫਿਰ ਤੁਸੀਂ ਆਡੀਅੰਸ ਨੂੰ ਦੱਸਣਾ ਚਾਹੋਗੇ ਕਿ ਇਹ ਜਿੱਦਾਂ ਪੋਲਿਊਸ਼ਨ ਨਹੀਂ ਫੈਲਦਾ, ਸੋ ਉਹਦੀ ਜਗ੍ਹਾ ਤੇ ਇਹ ਇਲੈਕਟ੍ਰਿਕ ਲਈ ਜਾਵੇ?
ਹਾਂਜੀ, ਬਿਲਕੁਲ ਮੈਡਮ, ਬਿਲਕੁਲ ਲਈ ਜਾਵੇ। ਬਹੁਤ ਬੈਨੀਫਿਟ ਹੈ ਇਲੈਕਟ੍ਰੋਨਿਕ ਦੇ ਅਤੇ ਵਧੀਆ ਲੈ ਕੇ ਬਹੁਤ ਜ਼ਿਆਦਾ ਫਾਇਦੇ ਆ, ਕੋਈ ਪੋਲਿਊਸ਼ਨ ਨਹੀਂ ਆ, ਕੋਈ ਕੁਝ ਨਹੀਂ ਆ।
ਤੁਹਾਡੇ ਕੀ ਮਤਲਬ ਵਿਚਾਰ ਹੈ ਕਿ ਜਿਹੜੀ ਇਲੈਕਟ੍ਰਿਕ ਗੱਡੀਆਂ ਚੱਲੀਆਂ, ਐਕਟਿਵਾ ਚੱਲੀਆਂ, ਬਾਈਕਸ ਚੱਲੀਆਂ ਵਾ ਜਾਂ ਈ ਰਿਕਸ਼ਾ ਚੱਲੇ ਆ, ਉਹ ਲੈਣਾ ਚਾਹੀਦਾ ਵਾ ਜਾਂ ਨਹੀਂ?
ਮੈਮ, ਲੈਣਾ ਚਾਹੀਦਾ ਵਾ। ਪੈਟਰੋਲ ਤੁਹਾਨੂੰ ਪਤਾ ਨਾਲੇ ਮਹਿੰਗਾ ਪੈਂਦਾ। ਬੈਟਰੀ ਵਾਲੀ ਜਿਹੜੀ ਉਹ ਵਧੀਆ, ਇੱਕ ਵਾਰੀ ਚਾਰਜ ਕਰੋ, ਜਿੱਥੇ ਮਰਜ਼ੀ ਲੈ ਜਾਓ ਘੁੰਮ ਫਿਰ ਕੇ। ਵਧੀਆ ਵੀ ਬੈਟਰੀ ਵਾਲੀ ਲੈਣੀ ਚਾਹੀਦੀ ਹੈ, ਵਧੀਆ।
ਇਹਨਾਂ ਦੇ ਵਿਚਾਰ ਤਾਂ ਅਸੀਂ ਸੁਣ ਲਏ ਆ, ਕਹਿ ਰਹੇ ਆ ਕਿ ਲੈਣੀ ਚਾਹੀਦੀ ਆ, ਮਤਲਬ ਕਿ ਉਹ 'ਚ ਬੈਨੀਫਿਟ ਹੈਗਾ। ਇਲੈਕਟ੍ਰਿਕ ਦੇ ਬੈਨੀਫਿਟ ਬਹੁਤ ਦੱਸ ਰਹੇ ਆ ਕਿ ਉਹਨਾਂ ਨਾਲ ਪੋਲਿਊਸ਼ਨ ਨਹੀਂ ਫੈਲਦਾ। ਹਾਂਜੀ ਅੰਕਲ, ਤੁਹਾਡਾ ਕੀ ਨਾਮ ਆ?
ਵਰਿੰਦਰ ਕੁਮਾਰ ਸ਼ਰਮਾ।
ਓਕੇ, ਤੁਹਾਡੇ ਕੋਲ ਕਿਹੜੀ ਗੱਡੀ ਜਾਂ ਕਿਹੜੀ ਕਨਵੈਂਸ ਵਾ, ਜਿਹੜੀ ਕਿਹੜੀ ਐਕਟਿਵਾ, ਬਾਈਕ, ਪੈਟਰੋਲ ਵਾਲੀ ਜਾਂ ਫਿਰ ਇਲੈਕਟ੍ਰੀਕਲ?
ਮੇਰੇ ਕੋਲ ਪੈਟਰੋਲ ਵਾਲੀ ਆ, ਆਪਣੇ
K10।
Okay, ਤੁਹਾਨੂੰ ਕਦੀ ਸੋਚਿਆ ਲਾਈਫ 'ਚ ਇਨ ਫਿਊਚਰ ਕਿ ਇਲੈਕਟ੍ਰਿਕ ਲਵਾਂ ਮੈਂ, ਜਾਂ ਫਿਰ ਤੁਸੀਂ ਇਸੇ ਗੱਡੀ 'ਚ ਸੈਟੀਸਫਾਈਡ ਹੋ ਪੈਟਰੋਲ?
ਮੈਂ ਸੈਟੀਸਫਾਈ ਦਾ, ਅਸੀਂ ਚਾਰ ਜੀ ਹਾਂ, ਅਸੀਂ ਉਹਦੇ ਤੇ ਸੈਟੀਸਫਾਈ।
ਤੇ ਪੈਟਰੋਲ ਮਹਿੰਗਾ ਬਹੁਤ ਆ, ਪੋਲਿਊਸ਼ਨ ਬਹੁਤ ਹੁੰਦਾ ਵਾ, ਉਹਦੇ ਨਾਲ ਕਦੀ ਨਹੀਂ ਸੋਚਿਆ ਕਿ ਮੈਂ ਲਵਾਂ?
ਨਹੀਂ ਸਮਝਦੇ ਨਹੀਂ, ਜਦ ਮੇਰੇ ਕੋਲ ਚੀਜ਼ ਇੱਕ ਹੈਗੀ ਹੈ ਆਲਰੇਡੀ, ਤਾਂ ਮੈਂ ਦੁਬਾਰਾ ਪੈਸੇ ਕਾਹਦੇ ਖਰਚੂੰਗਾ?
ਓਕੇ।
ਮੈਂ ਉਹਦੇ ਤੇ 4.5 ਲੱਖ ਰੁਪਏ ਲਗਾਇਆ, ਠੀਕ ਹੈ ਨਾ?
ਇਹਨਾਂ ਕੋਲ K10 ਗੱਡੀ ਆ, ਸੋ ਇਹ ਕਹਿ ਰਹੇ ਆ ਕਿ ਇੱਕ ਗੱਡੀ ਮੇਰੇ ਕੋਲ ਆਲਰੇਡੀ ਹੈਗੀ ਆ ਤੇ ਮੈਂ ਕਿਉਂ ਦੁਬਾਰਾ ਨਵੇਂ ਸਿਰ ਉਹਨੂੰ ਵੇਚ ਕੇ, ਨਵੇਂ ਸਿਰ ਮੈਂ ਕਿਉਂ ਪੈਸੇ ਲਾ ਕੇ ਇਲੈਕਟ੍ਰੀਕਲ ਲਵਾਂ? ਠੀਕ ਆ।
ਇਹ ਉਹ ਤਾਂ ਹੈ, ਸਾਨੂੰ ਪਤਾ ਵੀ ਇਲੈਕਟ੍ਰੀਕਲ ਚੀਜ਼ ਵਧੀਆ ਇਸ ਵੇਲੇ, ਠੀਕ ਹੈ ਕਿ ਨਹੀਂ?
ਨਹੀਂ, ਮਤਲਬ ਤੁਹਾਡੇ ਵਿਚਾਰ ਕੀ ਆ ਕਿ ਇਲੈਕਟ੍ਰੀਕਲ ਵਧੀਆ ਹੈਗੀ ਆ ਕਿ ਨਹੀਂ?
ਪ੍ਰਦੂਸ਼ਣ ਵਿਚਾਰ ਤੇ ਇਲੈਕਟ੍ਰੀਕਲ ਜਿਹੜੀ ਆ ਪ੍ਰਦੂਸ਼ਣ ਰਹਿਤ ਹੈ ਤੇ ਵਧੀਆ, ਮਗਰ ਆਪਾਂ ਹੁਣ ਇਹ ਚਾਹੁੰਦੇ ਆ, ਸੋਚ ਰਹੇ ਆ ਵੀ ਜਿਹੜੀ ਚੀਜ਼ ਮੇਰੇ ਕੋਲ ਆਲਰੇਡੀ ਹੈਗੀ ਆ, ਪਹਿਲਾਂ ਤਾਂ ਮੈਂ ਉਹਨੂੰ ਵੇਚੂੰਗਾ ਘੱਟ ਰੇਟ 'ਤੇ, ਫਿਰ ਮੈਂ ਲਊਂਗਾ। ਇਸ ਕਰਕੇ ਸਾਡੇ ਲਈ ਬਹੁਤ ਵਧੀਆ।
ਸੋ ਤੁਸੀਂ ਆਡੀਅੰਸ ਨੂੰ ਕੀ ਕਹਿਣਾ ਚਾਹੁੰਦੇ ਕਿ ਇਹ ਲੈਣੀ ਚਾਹੀਦੀ ਆ ਕਿ ਨਹੀਂ?
ਆਡੀਅੰਸ ਨੂੰ ਇਹੀ ਕਹਿੰਦੇ ਆ ਵੀ ਇਲੈਕਟ੍ਰੋਨਿਕ ਲਵੋ, ਜਿਹਦੇ ਨਾਲ ਕਿ ਪ੍ਰਦੂਸ਼ਣ ਘਟੇ।
ਹਾਂਜੀ ਮੈਮ, ਤੁਹਾਡਾ ਕੀ ਨਾਮ ਆ?
ਮਨਪ੍ਰੀਤ ਕੌਰ।
ਤੇ ਤੁਹਾਡੇ ਕੋਲ ਕਿਹੜੀ ਮਤਲਬ ਜਿਹੜੀ ਆ ਐਕਟਿਵਾ ਵਾ, ਤੁਹਾਡੀ ਆਪਣੀ ਆ?
ਹਾਂਜੀ, ਆਪਣੀ।
ਤੇ ਕਿਹੜੀ, ਪੈਟਰੋਲ ਆ ਕਿ ਇਲੈਕਟ੍ਰਿਕ ਆ?
ਪੈਟਰੋਲ।
ਪੈਟਰੋਲ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਮਹਿੰਗਾਈ ਬਹੁਤ ਜ਼ਿਆਦਾ ਵੱਧ ਰਹੀ ਆ, ਪੋਲਿਊਸ਼ਨ ਵੱਧ ਰਿਹਾ ਵਾ, ਸੋ ਤੁਹਾਨੂੰ ਕੀ ਲੱਗਦਾ, ਤੁਹਾਡੀ ਕੀ ਥਿੰਕਿੰਗ ਆ ਕਿ ਉਹ ਵਾਲੀ ਲੈਣੀ ਚਾਹੀਦੀ ਇਲੈਕਟ੍ਰਿਕ?
ਹੂੰ ਹੂੰ। ਜੇ ਆਪਾਂ ਮੈਂ ਹਾਂਜੀ ਮੈਡਮ, ਜੇ ਆਪਾਂ ਪੋਲਿਊਸ਼ਨ ਦੇ ਹਿਸਾਬ ਨਾਲ ਦੇਖੀਏ ਤਾਂ ਇਲੈਕਟ੍ਰਿਕ ਸਹੀ ਆ, ਤੇ ਜੇ ਆਪਾਂ ਪੈਟਰੋਲ ਦੇ ਹਿਸਾਬ ਨਾਲ ਜਾਂ ਉਸ ਚੀਜ਼ ਦੇ ਹਿਸਾਬ ਨਾਲ ਦੇਖੀਏ, ਬਿਜਲੀ ਦੇ ਹਿਸਾਬ ਨਾਲ ਦੇਖੀਏ, ਤਾਂ ਫਿਰ ਕਹਿ ਦਈਏ ਕਿ ਕੁਛ ਵੀ ਨਹੀਂ ਸਹੀ ਹੈਗਾ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ।
ਪਰ ਬਿਜਲੀ ਤਾਂ ਫ੍ਰੀ ਆ।
ਕਿਸੇ ਨੂੰ ਵੀ ਨਹੀਂ ਫ੍ਰੀ ਹੈਗੀ ਮੈਡਮ, ਕਿਉਂ ਨਹੀਂ ਬਿੱਲ ਆਉਂਦੇ ਆ, ਸਾਨੂੰ ਆਉਂਦੇ ਆ, ਦੇਖਦੇ ਆ।
ਤੇ ਤੁਸੀਂ ਜ਼ਿਆਦਾ ਯੂਜ਼ ਕਰਦੇ ਹੋਣੇ ਆ।
ਇੰਨਾ ਵੀ ਨਹੀਂ ਜ਼ਿਆਦਾ ਯੂਸ ਹੁੰਦਾ ਹੈਗਾ, ਏਸੀ ਚੱਲ ਜੂ, ਕੁਛ ਹੋਰ ਚੱਲ ਜੂ, ਮਹੀਨੇ ਦਾ ਦੋ ਦੋ ਮਹੀਨੇ 8-8 9-9 ਹਜ਼ਾਰ ਰੁਪਏ ਕਿਹੜਾ ਬਿੱਲ ਆਉਂਦਾ? ਤੁਸੀਂ ਇਹ ਦੱਸੋ, ਫ੍ਰੀ ਹੋਣ ਦੇ ਬਾਵਜੂਦ ਵੀ 8-8 ਹਜ਼ਾਰ ਰੁਪਏ ਬਿੱਲ ਆਉਂਦਾ ਹੈ।
ਤੁਹਾਡੇ ਵਿਚਾਰ ਇਹ ਆ ਕਿ ਇਲੈਕਟ੍ਰਿਕ ਲੈਣੀ ਚਾਹੀਦੀ ਆ? ਨਹੀਂ ਲੈਣੀ ਚਾਹੀਦੀ? ਨਹੀਂ ਲੈਣੀ ਚਾਹੀਦੀ।
ਬਿਜਲੀ ਦਾ ਬਿੱਲ ਵੀ ਬਹੁਤ ਆਉਂਦਾ ਆ, ਬਿਜਲੀ ਦਾ ਬਿੱਲ ਵੀ ਇੱਦਾਂ ਕੰਨਾਂ ਨੂੰ ਹੱਥ ਲਾਉਂਦਾ ਆ।
ਫਿਰ ਪੈਟਰੋਲ ਠੀਕ ਆ, ਪੈਟਰੋਲ ਠੀਕ ਆ।
ਅਸੀਂ ਤਾਂ ਕਹਿੰਦੇ ਪੈਟਰੋਲ ਤੋਂ ਵੀ ਖਹਿੜਾ ਛੁੱਟੇ।
ਫਿਰ ਸਾਈਕਲ ਤੇ ਆ ਜਾਓ।
ਸਾਈਕਲ ਕੱਲ੍ਹ ਚਲਾਈਏ, ਬੱਸਾਂ ਹੈਗੀਆਂ, ਜੇ ਉਹ ਦੂਰ ਜਾਣਾ ਪਿਆ ਦੂਰ ਜਾਵਾਂਗੇ, ਉਹ ਬੱਸਾਂ ਲੈ ਲਵਾਂਗੇ। ਆਉਣ ਜਾਣ ਨੂੰ ਲਾਗੇ ਛਾਗੇ ਸਾਈਕਲ ਵੀ ਹੈਗੇ ਆ, ਸਾਈਕਲ ਵੀ ਚਲਾ ਲੈਂਦੇ ਹਾਂ। ਇਹ ਵੀ ਕਿਹੜਾ ਸਾਈਕਲ ਨਹੀਂ ਚਲਾਉਂਦੇ, ਘਰਾਂ 'ਚ ਸਾਈਕਲ ਵੀ ਹੁੰਦੇ ਸਾਰਿਆਂ ਦੇ, ਸਾਈਕਲ ਵੀ ਚਲਾਉਂਦੇ। ਜਿੱਦਾਂ ਦਾ ਹੁਣ ਅੱਜ ਕੱਲ੍ਹ ਮਹਿੰਗਾਈ ਵੱਧ ਰਹੀ ਹੈ, ਬਿਜਲੀ ਦਾ ਵੱਧ ਰਿਹਾ, ਪੈਟਰੋਲ ਦਾ ਵੱਧ ਰਿਹਾ, ਸਾਰਾ ਕੁਝ ਵੱਧ ਰਿਹਾ, ਲੋਕਾਂ ਨੇ ਸਾਈਕਲ 'ਤੇ ਆ ਹੀ ਜਾਣਾ ਆ। ਜਿੰਨਾਂ ਦੇ ਹੁਣ ਮੇਰੀ ਗੱਲ ਸੁਣੋ, ਜਿਨ੍ਹਾਂ ਨੇ ਬੰਦੇ ਨੇ ਦਿਹਾੜੀ ਕਰਨੀ ਹੈ ਨਾ, ਉਹਨੇ ਸ਼ਾਮ ਨੂੰ ਤਾਂ ਇਹੀ ਸੋਚਣਾ ਕਿ ਹਾਂ ਕਿ ਮੈਂ ਦਿਹਾੜੀ ਦਾ ਖਰਚਾ ਪੂਰਾ ਕਿ ਪੈਟਰੋਲ ਦਾ ਕਰਾਂ। ਪੈਟਰੋਲ ਵੀ ਮਹਿੰਗਾ ਹੁੰਦਾ ਆ। ਸਾਈਕਲ 'ਤੇ ਹੀ ਆਊਗਾ ਅਗਲਾ, ਹੋਰ ਤਾਂ ਕੁਛ ਕਰੂਗਾ ਨਹੀਂ। ਸਾਈਕਲ 'ਤੇ ਆਉਣ ਵਾਲੀ ਦੁਨੀਆ ਸਾਈਕਲ 'ਤੇ ਹੀ ਆਊਗੀ।
ਹਾਂਜੀ ਅੰਕਲ, ਤੁਹਾਡਾ ਕੀ ਨਾਮ ਆ?
ਛਿੰਦਰਪਾਲ ਸਿੰਘ।
ਓਕੇ, ਜਿੱਦਾਂ ਤੁਸੀਂ ਈ ਰਿਕਸ਼ਾ ਚਲਾ ਰਹੇ ਹੋ, ਤੁਹਾਨੂੰ ਕੀ ਲੱਗਦਾ, ਤੁਹਾਡੇ ਮਨ ਦੀ ਥਿੰਕਿੰਗ, ਵਿਚਾਰ ਕੀ ਹੈ ਕਿ ਜਿਹੜੀ ਦੂਸਰੀ ਚੱਲ ਰਹੀ ਹੈ ਪੈਟਰੋਲ ਡੀਜ਼ਲ ਵਾਲੀ, ਇਹ ਜਿਹੜੇ ਆਟੋ ਚੱਲ ਰਹੇ ਆ, ਉਹ ਬੈਸਟ ਆ ਜਾਂ ਫਿਰ ਈ ਰਿਕਸ਼ਾ ਬੈਸਟ ਆ?
ਹਾਂਜੀ। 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 ਉਹ ਬੈਸਟ ਹੈ ਜੀ।
ਕਿਉਂ, ਵਜ੍ਹਾ?
ਇਹ ਪਲਟ ਜਾਂਦੇ ਆ ਜੀ।
ਪਲਟ ਜਾਂਦੇ ਆ?
ਹਾਂਜੀ, ਸੜਕਾਂ ਜਿਹੜੀਆਂ ਕਿ ਬਿਲਕੁਲ ਬੇਕਾਰ ਹੋ ਗਈਆਂ, ਮਾੜੇ ਜਿਹੇ ਟੋਇਆ ਹੁੰਦਾ ਖੱਡਾ, ਜਿਸੇ ਪਲਟ ਜਾਂਦੀ ਹੈ।
ਇਹ ਤੁਸੀਂ ਆਪਣਾ ਚਲਾ ਰਹੇ ਹੋ ਕਿ ਰੈਂਟ ਤੇ?
ਆਪਣਾ।
ਫਿਰ ਤੁਹਾਨੂੰ ਲੈ ਕੇ ਪਛਤਾਵਾ ਹੋ ਰਿਹਾ ਹੋਣਾ?
ਹਾਂਜੀ, ਪਛਤਾਵਾ ਹੋ ਰਿਹਾ।
ਤੇ ਹੁਣ ਤੁਸੀਂ ਚਾਹੁੰਦੇ?
ਕਰੀਏ ਕੀ? ਕੰਮਕਾਰ ਤੋਂ ਵੇਖ ਰਹੇ ਆ, ਮੈਂ ਰਾਜ ਮਿਸਤਰੀ ਦਾ ਕੰਮ ਕਰਦੇ ਸੀਗੇ, ਗੋਡਾ ਟੁੱਟ ਗਿਆ ਤੇ ਕੋਈ ਸਾਧਨ ਨਹੀਂ ਬਣਿਆ, ਇਸ ਕਰਕੇ ਵੀ ਹੁਣ ਮਜ਼ਦੂਰੀ ਤਾਂ ਕਰਨੀ ਪੈਣੀ ਹੈ।
ਅੱਛਾ, ਤੁਹਾਡਾ ਕੀ ਨਾਮ ਆ?
ਮੇਰਾ ਫਤਿਹ ਸਿੰਘ।
ਜਿੱਦਾਂ ਕਿ ਤੁਸੀਂ ਈ ਰਿਕਸ਼ਾ ਚਲਾ ਰਹੇ ਹੋ, ਤੁਹਾਨੂੰ ਕੀ ਲੱਗਦਾ ਕਿ ਈ ਰਿਕਸ਼ਾ ਬੈਸਟ ਆ ਜਾਂ ਫਿਰ ਜਿਹੜਾ ਪੈਟਰੋਲ ਡੀਜ਼ਲ ਵਾਲਾ ਜਿਹੜਾ ਵਾ ਉਹ ਰਿਕਸ਼ਾ ਬੈਸਟ ਆ?
ਦੋਨੋਂ ਬੈਸਟ ਹੀ ਆ।
ਤੇ ਇਹਦੇ 'ਚ ਉਹ 'ਚ ਕੀ ਡਿਫਰੈਂਸ ਲੱਗਾ ਤੁਹਾਨੂੰ?
ਇਹ ਮਤਲਬ ਇਹ ਪੋਲਿਊਸ਼ਨ ਵਗੈਰਾ ਨਹੀਂ ਕਰਦਾ ਹੈਗਾ, ਇਲੈਕਟ੍ਰਿਕ ਤੇ ਆ ਇਹ।
ਇਹਦਾ ਫਾਇਦਾ ਹੈਗਾ ਕਿ ਨੁਕਸਾਨ ਆ?
ਫਾਇਦਾ ਹੀ ਆ।
ਸਹੀ ਆ, ਤੁਸੀਂ ਕੰਫਰਟੇਬਲ ਆ ਇਹਦੇ 'ਚ?
ਕੰਫਰਟੇਬਲ।
ਤੇ ਅਗਰ ਤੁਹਾਨੂੰ ਕੱਲ ਨੂੰ ਉਹ ਲੈਣਾ ਪਵੇ ਦੂਸਰੇ ਵਾਲਾ, ਤੁਸੀਂ ਉਹ ਲੈਣਾ ਚਾਹੋਗੇ ਕਿ ਨਹੀਂ? ਇਹ 'ਚ ਤੁਸੀਂ ਵਧੀਆ?
ਨਹੀਂ, ਇਹ 'ਚ ਹੀ ਬੈਸਟ ਆ।
ਇਹ 'ਚ ਖੁਸ਼ ਹੋ? ਤੁਹਾਡਾ ਕੀ ਨਾਮ ਆ?
ਮੇਰਾ ਸੌਰਵ ਗਿੱਲ ਮੈਮ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਈ ਰਿਕਸ਼ਾ ਚਲਾਉਂਦਿਆਂ ਨੂੰ?
ਸਾਲ ਡੇਢ ਸਾਲ।
ਤੁਹਾਨੂੰ ਕੀ ਲੱਗਦਾ ਕਿ ਈ ਰਿਕਸ਼ਾ ਬੈਨੀਫਿਟ ਹੈਗਾ?
ਈ ਰਿਕਸ਼ਾ ਮੈਮ ਲੋਕਲ ਚਲਾਉਣ ਲਈ ਠੀਕ ਆ, ਲੋਕਲ ਲਈ ਬੈਨੀਫਿਟ ਹੈ। ਮਤਲਬ ਦੂਰ ਲਈ ਨਹੀਂ ਹੈਗਾ।
ਤੇ ਦੂਸਰੇ ਵਾਲਾ ਰਿਕਸ਼ਾ ਨਹੀਂ ਕਦੀ ਸੋਚਿਆ ਕਿ ਮੈਂ ਲਵਾਂ, ਜਾਂ ਫਿਰ ਮਹਿੰਗਾ ਕਰਕੇ ਨਹੀਂ ਲਿਆ, ਜਾਂ ਤੁਹਾਨੂੰ ਲੱਗਦਾ ਕਿ ਉਹਦਾ ਬੈਨੀਫਿਟ ਆ ਜਾਂ ਇਹਦਾ?
ਪੈਟਰੋਲ ਵਾਲੇ ਦਾ ਕੰਮ ਘੱਟ ਆ, ਹੁਣ ਕੰਮ ਨਹੀਂ ਹੈਗਾ ਉਹਦਾ।
ਇਹਦਾ ਕੰਮ ਹੈਗਾ?
ਇਹਦਾ ਕੰਮ ਹੈਗਾ ਪਰ ਲੋਕਲ 'ਚ।
ਤੁਸੀਂ ਖੁਸ਼ ਆ ਇਸ ਆਟੋ ਨੂੰ ਚਲਾ ਕੇ?
ਹਾਂਜੀ, ਖੁਸ਼।
ਨਾਲੇ ਹੁਣੇ ਕਹਿ ਰਹੇ ਸੀ ਕੰਮ ਨਹੀਂ ਹੈਗਾ।
ਕੰਮ ਹੁਣ ਆਹ ਦਿਨਾਂ 'ਚ ਨਹੀਂ ਹੈਗਾ ਨਾ ਮੈਡਮ, ਫਿਰ ਜਦੋਂ ਸੀਜ਼ਨ ਆਣਾ ਹੁਣ ਕੱਪੜਿਆਂ ਦਾ, ਜਦੋਂ ਲੋਕੀ ਸ਼ਾਪਿੰਗ ਕਰਦੇ ਆ ਉਦੋਂ ਚੱਲ ਪੈਣਾ।
ਨਹੀਂ, ਮਤਲਬ ਕਿਉਂ ਨਹੀਂ ਹੈਗਾ ਕੰਮ?
ਗਰਮੀ ਕਰਕੇ ਹੈ।
ਲੋਕ ਘਰੋਂ ਬਾਹਰ ਨਹੀਂ ਨਿਕਲਦੇ?
ਘਰੋਂ ਨਹੀਂ ਬਾਹਰ ਨਿਕਲਦੇ ਲੋਕ।
ਘਰੋਂ ਬਾਹਰ ਕੱਢ ਦਈਏ ਲੋਕਾਂ ਨੂੰ?
ਕੱਢਣੇ ਪੈਣਾ ਮੈਡਮ, ਜਿੱਦਾਂ ਦੇ ਹਾਲ ਹੋਏ ਪਏ ਆ। ਘਰੋਂ ਬਾਹਰ ਲਿਆਣੇ ਪੈਣੇ ਆ ਲੋਕ।
ਤੁਸੀਂ ਤਾਂ ਪਰੇਸ਼ਾਨ ਹੋ?
ਹਾਂਜੀ।
ਤੁਹਾਡੇ ਫੇਸ ਤੋਂ ਵੀ ਲੱਗਦਾ ਸੀ ਪਰੇਸ਼ਾਨੀ ਜੀ ਟਾਈਪ ਦੀ ਕੋਈ ਫੀਲ ਹੋ ਕਰ ਰਹੇ ਸੀ।
ਪਰੇਸ਼ਾਨੀ ਮੈਂ ਘਰੋਂ ਹੀ ਮੈਡਮ ਦੁਖੀ ਆ ਅੱਜ।
ਕਿਉਂ ਦੁਖੀ ਹੈ, ਦੱਸੋ, ਸ਼ੇਅਰ ਕਰੋ।
ਘਰ ਵਾਲੀ ਨੇ ਲੜ ਕੇ ਭੇਜਿਆ।
ਘਰ ਵਾਲੀ ਨੇ ਲੜ ਕੇ ਤੁਹਾਨੂੰ ਕੰਮ ਤੇ ਭੇਜਿਆ ਜਾਂ ਤੁਸੀਂ ਘਰ ਵਾਲੀ ਨੂੰ ਇੱਥੋਂ ਭੇਜ ਦਿੱਤਾ?
ਮੈਂ ਲੜ ਕੇ ਕੰਮ ਤੇ ਆਇਆ ਉਹਨਾਂ ਘਰ ਵਾਲੀ ਨਾਲ। ਉਹਨੇ ਦੁਖੀ ਕਰਕੇ ਭੇਜਿਆ।
ਇਹ ਘਰ ਵਾਲੀ ਤਾਂ ਦੁਖੀ ਹੈ। ਘਰ ਜਾਣ ਨੂੰ ਦਿਲ ਨਹੀਂ ਕਰਦਾ ਫਿਰ?
ਦਿਲ ਮੈਂ ਕਰਦਾ ਹੀ ਨਹੀਂਗਾ, ਮੈਂ ਸੋ ਦਿਲ ਕਰਦਾ ਆਟੋ 'ਚ ਹੀ ਰਵਾਂ।
ਤੇ ਫਿਰ ਆਟੋ ਵੀ ਉਹਨਾਂ ਟਾਈਮ ਨਿਕਲਣੀ ਜਿੰਨੀ ਬੈਟਰੀ ਆ।
ਚਲੋ ਉਹ ਤਾਂ ਹੁਣ ਕੱਢਣੇ ਪੈਣੇ।
ਕਿੰਨੇ ਟਾਈਮ ਦੀ ਬੈਟਰੀ ਨਿਕਲ ਜਾਂਦੀ, ਕਿੰਨੇ ਟਾਈਮ 'ਚ ਚਾਰਜ ਹੁੰਦੀ?
ਇਹ ਨਿਕਲ ਜਾਂਦੀ ਕਿ ਇੱਕ ਦੋ ਦਿਨ ਨਿਕਲ ਜਾਂਦੀ।
ਇੱਕ ਦੋ ਦਿਨ ਨਿਕਲ ਜਾਂਦੀ?
ਨਵੀਆਂ ਬੈਟਰੀਆਂ ਜਿਹ 'ਚ ਹੋਵੇ।
ਅੱਛਾ, ਇਹ ਨਵੀਆਂ ਬੈਟਰੀਆਂ ਵਾ?
ਨਵੀਆਂ ਬੈਟਰੀਆਂ ਦੀ ਆ।
ਤੇ ਕਿੰਨੇ ਘੰਟੇ 'ਚ ਚਾਰਜ ਹੁੰਦੀ ਆ?
5 ਘੰਟੇ ਆ।
ਲਈ ਕਿੰਨੇ ਦੀ ਸੀ?
ਇਹ ਡੇਢ ਦੀ।
1.5 ਲੱਖ ਦੀ?
ਹਾਂਜੀ।
ਕੈਸ਼ ਹੀ ਲਈ ਸੀ?
ਨਹੀਂ, ਕਿਸ਼ਤਾਂ ਤੇ ਲਿੱਤੀ ਸੀ।
ਕਿਸ਼ਤਾਂ ਤੇ ਹੁਣ ਕਿਸ਼ਤਾਂ ਉਤਰ ਗਈਆਂ?
ਰਹਿੰਦੀਆਂ ਥੋੜ੍ਹੀਆਂ, 5-6 ਰਹਿੰਦੀਆਂ।
ਓਕੇ, ਤੇ ਵਾਈਫ ਤੁਹਾਡੀ ਹੈਲਪ ਨਹੀਂ ਕਰਦੀ ਨਾਲ?
ਨਹੀਂ, ਹੈਲਪ ਨਹੀਂ ਕਰਦੀ।
ਤੇ ਆਪਣੀ ਵਾਈਫ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਹੱਥ ਹੀ ਜੋੜਨਾ ਚਾਹੁੰਦਾ ਭਾਈ ਵਾਈਫ ਮੂਹਰੇ ਦਾ ਜਿਹੜਾ ਗੱਲ ਢੋਲ।
ਨਾਮ ਕੀ ਆ ਵਾਈਫ ਦਾ?
ਵਾਈਫ ਦਾ ਨਾਮ ਹੈਗਾ ਨਿਸ਼ਾ। ਤੇ।
ਨਾਮ ਤਾਂ ਬੜਾ ਪਿਆਰਾ ਵਾ। ਚਲੋ, thank you. ਹਾਂਜੀ, ਤੁਹਾਡਾ ਕੀ ਨਾਮ ਆ?
ਨਾਮ ਮੇਰਾ ਮੈਮ ਦਲਜੀਤ ਕੁਮਾਰ।
ਕੀ ਕਰਦੇ ਹੋ?
ਮੈਂ ਮੈਮ ਆਪਣਾ ਫਾਈਨਾਂਸਰ ਹਾਂ।
ਓਕੇ, ਤੁਹਾਨੂੰ ਕੀ ਲੱਗਦਾ, ਤੁਹਾਡੇ ਕੋਲ ਕਿਹੜੀ ਗੱਡੀ ਹੈ, ਇਲੈਕਟ੍ਰਿਕ ਜਾਂ ਫਿਰ ਪੈਟਰੋਲ ਡੀਜ਼ਲ?
ਮੇਰੇ ਕੋਲ ਪੈਟਰੋਲ ਹੈ।
ਤੇ ਤੁਹਾਡੇ ਵਿਚਾਰ ਕੀ ਹੈ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜੋ ਟਾਈਮ ਚੱਲ ਰਿਹਾ ਵਾ, ਇਲੈਕਟ੍ਰਿਕ ਲੈਣੀ ਚਾਹੀਦੀ ਆ ਜਾਂ ਫਿਰ ਜਸਟ ਪੈਟਰੋਲ ਡੀਜ਼ਲ ਬੈਸਟ ਆ?
ਹਾਂਜੀ।
ਨਹੀਂ, ਜਿਹਦੇ ਕੋਲ ਹੈਗੀ ਆ ਉਹ ਤਾਂ ਚਲਾਈ ਜਾਵੇ, ਬਾਕੀ ਅੱਜ ਕੱਲ੍ਹ ਨਿਊ ਜਨਰੇਸ਼ਨ ਦੇਖੀ ਜਾਵੇ ਤਾਂ ਫਿਊਚਰ ਦੇਖਿਆ ਇਲੈਕਟ੍ਰਿਕ ਲੈਣੀ ਚਾਹੀਦੀ ਆ।
ਲੈਣੀ ਚਾਹੀਦੀ, ਔਰ ਕਿਉਂ ਲੈਣੀ ਚਾਹੀਦੀ?
ਇਲੈਕਟ੍ਰਿਕ ਪੋਲਿਊਸ਼ਨ ਆਪਣੇ ਐਨਵਾਇਰਮੈਂਟ ਲਈ ਵਧੀਆ ਆ, ਮਤਲਬ ਕਿ ਇੱਕ ਹਿਸਾਬ ਦੀ ਸੇਵਿੰਗ ਹੀ ਆ ਉਹਦੇ ਵਿੱਚ। ਇਲੈਕਟ੍ਰਿਕ ਵਿੱਚ ਕੋਈ ਆਪਣੀ ਖਰਚਾ ਨਹੀਂ ਹੈਗਾ ਇੰਨਾ, ਪੈਟਰੋਲ ਦਾ ਖਰਚਾ ਆ, ਐਨਵਾਇਰਮੈਂਟ ਨੂੰ ਨੁਕਸਾਨ ਆ, ਠੀਕ ਹੈ ਨਾ? ਬਸ ਇਹੀ ਮੇਰੇ ਅਕੋਰਡਿੰਗਲੀ ਤਾਂ ਇਹੀ ਹੈ।
ਸਰ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਹਨੀ ਹੈ ਜੀ।
ਤੇ ਤੁਹਾਡਾ?
ਅਮਰ।
ਤੇ ਤੁਹਾਡੇ ਦੋਨਾਂ ਦੇ ਕੀ ਵਿਚਾਰ ਹੈ ਕਿ ਅੱਜ ਕੱਲ੍ਹ ਦਾ ਜੋ ਟਾਈਮ ਚੱਲ ਰਿਹਾ, ਇਲੈਕਟ੍ਰਿਕ ਗੱਡੀ ਬੈਸਟ ਆ ਜਾਂ ਫਿਰ ਪੈਟਰੋਲ ਡੀਜ਼ਲ ਜੋ ਚੱਲ ਰਹੀ ਆ?
ਮੇਰੇ ਹਿਸਾਬ ਨਾਲ ਤਾਂ ਪੈਟਰੋਲ ਗੱਡੀ ਬੈਸਟ ਆ, ਕਿਉਂਕਿ ਇਲੈਕਟ੍ਰਿਕ ਗੱਡੀ ਜਦੋਂ ਪਹਾੜ 'ਚ ਲੈ ਕੇ ਜਾਂਦੇ ਆ, ਖਰਾਬ ਬਾਹਲੀ ਚੜ੍ਹਾਈਆਂ ਚੜੂਈਆਂ ਚੜ੍ਹਦੀ ਨੇ, ਬਸ ਖਤਮ ਹੀ ਆ।
ਚਾਰਜਿੰਗ ਦੀ ਪ੍ਰੋਬਲਮ ਆਉਂਦੀ ਆ, ਚਾਰਜਿੰਗ ਸਟੇਸ਼ਨ ਦੀ, ਇਸ ਲਈ ਪੈਟਰੋਲ ਗੱਡੀ
ਕੋਈ ਚਾਰਜ ਨਹੀਂ ਕਰਨ ਦਿੰਦਾ ਨਾ ਰਾਸਤੇ 'ਚ।
ਰਾਸਤੇ 'ਚ ਇਹੀ ਪ੍ਰੋਬਲਮ ਆ, ਪੈਟਰੋਲ ਗੱਡੀ ਬੈਸਟ ਆ।
ਹਾਂਜੀ ਸਰ, ਤੁਹਾਡਾ ਕੀ ਨਾਮ ਆ?
ਮਨਜੀਤ ਸਿੰਘ।
ਤੇ ਜਿਹੜਾ ਅੱਜ ਕੱਲ੍ਹ ਦਾ ਟਾਈਮ ਚੱਲ ਰਿਹਾ ਵਾ, ਜਿੱਦਾਂ ਕਿ ਤੁਹਾਡੇ ਕੋਲ ਈ ਰਿਕਸ਼ਾ ਵਾ ਇਲੈਕਟ੍ਰਿਕ, ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਲੈਕਟ੍ਰਿਕ ਬੈਸਟ ਆ ਜਾਂ ਪੈਟਰੋਲ ਡੀਜ਼ਲ ਬੈਸਟ ਆ?
ਇਲੈਕਟ੍ਰਿਕ ਬੈਸਟ ਹੈ ਜੀ, ਕਿਉਂਕਿ ਇੱਕ ਤਾਂ ਪ੍ਰਦੂਸ਼ਣ ਨਹੀਂ ਹੁੰਦਾ ਇਹਨਾਂ ਦਾ, ਦੂਜਾ ਨੰਬਰ ਮਤਲਬ ਸਵਾਰੀ ਨੂੰ ਆਪਾਂ ਘਰ ਤੱਕ ਜਾ ਕੇ ਛੱਡ ਕੇ ਆ ਜਾ ਸਕਦੇ ਹਾਂ ਨਾ।
ਟਾਈਟ ਟਾਈਟ ਗਲੀਆਂ ਦੇ ਵਿੱਚ ਵੀ।
ਟਾਈਟ ਗਲੀ ਦੇ ਵਿੱਚ ਜਾ ਸਕਦੀ ਆ, ਛੋਟੀ ਆ, ਨਾਲੇ ਸਵਾਰੀ ਕੰਫਰਟੇਬਲ ਆ, ਅਤੇ ਇਸ ਕਰਕੇ ਇਲੈਕਟ੍ਰਿਕ ਦੀ ਜ਼ਿਆਦਾ ਵਰਤੋਂ ਹੋ ਰਹੀ ਹੈ।
ਤੇ ਤੁਸੀਂ ਕਿੰਨੇ ਘੰਟਿਆਂ 'ਚ ਚਾਰਜ ਕਰਦੇ ਆ ਤੇ ਕਿੰਨਾ ਟਾਈਮ ਨਿਕਲ ਜਾਂਦੀ ਆ?
ਮੈਕਸੀਮਮ ਜਿੱਦਾਂ ਨਾ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਗੱਡੀਆਂ ਆ ਰਹੀਆਂ, ਜਿਹਦੇ ਵਿੱਚ ਜਿਹਨੂੰ ਕਿਸੇ ਨੂੰ 4 ਘੰਟੇ ਲੱਗਦੇ ਆ, ਕਿਸੇ ਨੂੰ 8 ਘੰਟੇ ਲੱਗਦੇ ਆ, ਅਤੇ ਆਹ ਜਿਹੜੀ ਸਾਡੇ ਵਾਲੀ ਇਹਨੂੰ 8 ਘੰਟੇ ਲੱਗਦੇ ਆ, ਬਟ ਇਹ ਸਾਰੀ ਦਿਹਾੜੀ ਚੱਲਦੀ ਆ ਫਿਰ, ਅਤੇ ਇਸ ਚੱਕਰ ਦੇ ਵਿੱਚ ਮਤਲਬ ਸਾਡੀ ਦਿਹਾੜੀ ਵਧੀਆ ਪੈ ਜਾਂਦੀ ਹੈ।
ਸਾਰਾ ਟਾਈਮ ਮਤਲਬ ਕਿੰਨੇ ਵਜੇ ਸ਼ੁਰੂ ਕਰਦੇ ਤੇ ਕਿੰਨੇ ਵਜੇ ਤੱਕ ਚੱਲਦੀ ਰਹਿੰਦੀ?
ਮੈਂ ਜੀ 8 ਵਜੇ ਸਟਾਰਟ ਕਰਦਾ ਅਤੇ ਸ਼ਾਮ ਨੂੰ 7 ਵਜੇ ਮੈਂ ਆਫ ਕਰਦਾ ਜੀ।
ਤੁਹਾਡਾ ਕੀ ਨਾਮ ਆ?
ਮਹਾਵੀਰ।
ਜਿੱਦਾਂ ਕਿ ਤੁਸੀਂ ਇਲੈਕਟ੍ਰਿਕ ਗੱਡੀ ਚਲਾ ਰਹੇ ਹੋ, ਤੁਹਾਨੂੰ ਲੱਗਦਾ ਕਿ ਅੱਜ ਕੱਲ੍ਹ ਦੇ ਟਾਈਮ 'ਚ ਇਲੈਕਟ੍ਰਿਕ ਬੈਸਟ ਆ ਜਾਂ ਫਿਰ ਪੈਟਰੋਲ ਡੀਜ਼ਲ ਲੈਣੀ ਚਾਹੀਦੀ ਆ?
ਹਾਂ ਮੈਮ, ਲੋਕਲ ਵਾਸਤੇ ਤਾਂ ਵੈਸੇ ਬੈਸਟ ਹੈ, ਜੇ ਦੂਰ ਕਿਤੇ ਜਾਣਾ ਫਿਰ ਦੂਜੀ ਪੈਟਰੋਲ ਵਾਲੀ।
ਫਿਰ ਦੂਰ ਵਾਸਤੇ ਦੂਸਰੀ। ਇਹ ਬੰਦ ਵੀ ਹੋ ਜਾਂਦੀ, ਕਿੰਨੇ ਘੰਟੇ ਚੱਲਦੀ ਹੈ ਚਾਰਜ ਕਰਨ ਤੋਂ ਬਾਅਦ?
ਮੈਮ ਜਿੱਦਾਂ 100% ਜੇ ਬੈਟਰੀ ਹੈ ਤੇ 125 ਕਿਲੋਮੀਟਰ ਚੱਲ ਜਾਂਦੀ ਹੈ।
ਚੱਲ ਜਾਂਦੀ
ਇੱਕੋ ਮੋੜ ਤੇ। ਲੁਧਿਆਣੇ ਵੀ ਗਿਆ ਆ, ਜਲੰਧਰ ਵੀ ਗਿਆ, ਨਕੋਦਰ ਵੀ ਗਿਆ ਆ।
ਇਹਦਾ ਫਾਲਤੂ ਖਰਚਾ ਤਾਂ ਨਹੀਂ ਹੁੰਦਾ?
ਫਾਲਤੂ ਕੋਈ ਖਰਚਾ ਨਹੀਂ।
ਹਾਂਜੀ ਦੋਸਤੋ, ਅੱਜ ਤੁਹਾਨੂੰ ਸਾਡਾ ਇਹ ਵਾਲਾ ਐਪੀਸੋਡ ਕਿੱਦਾਂ ਦਾ ਲੱਗਾ ਕਿ ਅੱਜ ਅਸੀਂ ਇਹ ਜਾਣਕਾਰੀ ਲਈ ਕਿ ਇਲੈਕਟ੍ਰਿਕ ਗੱਡੀ ਲੈਣੀ ਚਾਹੀਦੀ ਹੈ ਜਾਂ ਪੈਟਰੋਲ ਜਾਂ ਡੀਜ਼ਲ ਬੈਸਟ ਹੈ। ਸੋ ਤੁਸੀਂ ਸਾਨੂੰ ਆਪਣੇ ਕਮੈਂਟ ਬਾਕਸ ਵਿੱਚ ਆਪਣੇ ਪਿਆਰੇ ਪਿਆਰੇ ਕਮੈਂਟ ਦੇ ਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵਾਲਾ ਟੌਪਿਕ ਕਿਸ ਤਰ੍ਹਾਂ ਦਾ ਲੱਗਾ। ਨੈਕਸਟ ਟੌਪਿਕ ਲੈ ਕੇ ਜਲਦ ਹੀ ਤੁਹਾਡੇ ਰੂਬਰੂ ਹੋਵਾਂਗੀ ਤੇ ਮੈਨੂੰ ਅੱਜ Nancy Arora ਨੂੰ ਦਿਓ ਇਜਾਜ਼ਤ। ਧੰਨਵਾਦ।